ਸਾਡੀ ਧਰਤੀ ਇੱਕ ਖੂਬਸੂਰਤ ਥਾਂ ਹੈ, ਪਰ ਕੁਝ ਦੇਸ਼ ਐਸੇ ਵੀ ਹਨ ਜਿੱਥੇ ਹਰ ਰੋਜ਼ ਜ਼ਿੰਦਗੀ ਜੰਗ ਜਿਹੀ ਬਣੀ ਹੋਈ ਹੈ। ਇੱਥੇ ਨਾ ਕੇਵਲ ਗੋਲੀ ਬੰਦੂਕ ਚੱਲਦੀ ਹੈ, ਸਗੋਂ ਭੁੱਖ, ਬਿਮਾਰੀ ਅਤੇ ਆਤੰਕ ਲੋਕਾਂ ਦੀ ਆਮ ਹਕੀਕਤ ਬਣ ਗਈ ਹੈ। ਆਓ ਅੱਜ ਜਾਣੀਏ ਉਹ ਪੰਜ ਦੇਸ਼ ਜਿੱਥੇ ਰਹਿਣਾ ਸਭ ਤੋਂ ਜ਼ਿਆਦਾ ਖਤਰਨਾਕ ਮੰਨਿਆ ਜਾਂਦਾ ਹੈ। ਪਹਿਲਾ ਦੇਸ਼ ਅਫ਼ਗ਼ਾਨਿਸਤਾਨ। ਅਫ਼ਗ਼ਾਨਿਸਤਾਨ ਦੇਖਣ ਨੂੰ ਤਾਂ ਪਹਾੜੀ ਸੁੰਦਰ ਦੇਸ਼ ਹੈ, ਪਰ ਪਿਛਲੇ ਚਾਰ ਦਹਾਕਿਆਂ ਤੋਂ ਇੱਥੇ ਜੰਗ ਵੱਜ ਰਹੀ ਹੈ। ਦੋ ਹਜ਼ਾਰ ਇੱਕੀ ਵਿੱਚ ਜਦੋਂ ਤਾਲਿਬਾਨ ਨੇ ਫਿਰ ਤੋਂ ਕਬਜ਼ਾ ਕੀਤਾ, ਤਦ ਤੋਂ ਇੱਥੇ ਮਹਿਲਾਵਾਂ ਦੀ ਆਜ਼ਾਦੀ ਮੁੱਕ ਗਈ। ਬੱਚਿਆਂ ਲਈ ਸਕੂਲ ਬੰਦ ਨੇ, ਮੀਡੀਆ 'ਤੇ ਪਾਬੰਦੀ ਹੈ ਅਤੇ ਆਮ ਲੋਕਾਂ ਲਈ ਵੀ ਜੀਵਨ ਸਧਾਰਨ ਨਹੀਂ। ਰੋਜ਼ਾਨਾ ਆਤਮਘਾਤੀ ਹਮਲੇ, ਅਗਵਾਵਾਂ ਅਤੇ ਧਮਾਕੇ। ਇਹਨਾਂ ਕਾਰਨਾਂ ਕਰਕੇ ਸੈਲਾਨੀ ਤਾਂ ਕੀ, ਆਪਣੇ ਲੋਕ ਵੀ ਭੱਜਣ ਲਈ ਮਜਬੂਰ ਹਨ। ਤਾਲਿਬਾਨ ਦੀ ਸਰਕਾਰ ਨੂੰ ਕੋਈ ਵੀ ਦੇਸ਼ ਅਜੇ ਤੱਕ ਅਧਿਕਾਰਿਕ ਤੌਰ 'ਤੇ ਨਹੀਂ ਮੰਨਿਆ। ਆਮ ਲੋਕ ਭੁੱਖ, ਬੇਰੁਜ਼ਗਾਰੀ ਅਤੇ ਡਰ ਨਾਲ ਘਿਰੇ ਹੋਏ ਹਨ। ਦੂਜਾ ਦੇਸ਼ ਸੀਰੀਆ। ਸੀਰੀਆ ਵਿੱਚ ਦੋ ਹਜ਼ਾਰ ਗਿਆਰਾਂ ਤੋਂ ਸ਼ੁਰੂ ਹੋ ਗਈ ਗ੍ਰਹਿ ਜੰਗ ਨੇ ਪੂਰੇ ਦੇਸ਼ ਨੂੰ ਤਬਾਹ ਕਰ ਦਿੱਤਾ। ਲੱਖਾਂ ਲੋਕ ਮਾਰੇ ਗਏ, ਕਰੋੜਾਂ ਨੇ ਘਰ ਛੱਡ ਦਿੱਤੇ। ਸਰਕਾਰ, ਬਾਗੀ ਅਤੇ I S I S ਜਿਹੀਆਂ ਟੈਰਰ ਗਰੁੱਪ ਵਿਚਾਲੇ ਚੱਲ ਰਹੀ ਤਿੰਨ ਪੱਖੀ ਲੜਾਈ ਨੇ ਹਰੇਕ ਸ਼ਹਿਰ ਨੂੰ ਖੰਡਰ ਬਣਾਇਆ। ਇੱਥੇ ਅਜਿਹੇ ਰਸਾਇਣਿਕ ਹਮਲੇ ਹੋਏ ਹਨ ਜਿਨ੍ਹਾਂ ਨੇ ਪੂਰੀ ਦੁਨੀਆ ਨੂੰ ਹਿਲਾ ਦਿੱਤਾ। ਹਸਪਤਾਲ, ਸਕੂਲ, ਮਸਜਿਦ, ਕਿਸੇ ਵੀ ਥਾਂ ਨੂੰ ਬਚਾਅ ਨਹੀਂ। ਇੰਟਰਨੈਸ਼ਨਲ ਸਹਾਇਤਾ ਦੇ ਬਾਵਜੂਦ ਅੱਜ ਵੀ ਲੱਖਾਂ ਲੋਕ ਰੋਜ਼ਾਨਾ ਰੋਟੀ, ਪਾਣੀ ਅਤੇ ਇਲਾਜ ਲਈ ਤਰਸ ਰਹੇ ਹਨ। ਲੋਕਾਂ ਦੇ ਚਿਹਰਿਆਂ 'ਤੇ ਨਾ ਆਸ ਹੈ, ਨਾ ਹੀ ਭਵਿੱਖ ਦੀ ਕੋਈ ਉਮੀਦ। ਤੀਜਾ ਦੇਸ਼ ਯਮਨ। ਯਮਨ ਵਿੱਚ ਦੋ ਹਜ਼ਾਰ ਚੌਦਾਂ ਤੋਂ ਸ਼ੁਰੂ ਹੋ ਗਈ ਗ੍ਰਹਿ ਜੰਗ ਅੱਜ ਤੱਕ ਖਤਮ ਨਹੀਂ ਹੋਈ। ਹੂਥੀ ਬਾਗੀਆਂ ਅਤੇ ਸਰਕਾਰ ਵਿਚਾਲੇ ਜੰਗ ਚੱਲ ਰਹੀ ਹੈ, ਜਿਸ ਵਿੱਚ ਸਾਊਦੀ ਅਰਬ ਅਤੇ ਹੋਰ ਦੇਸ਼ ਵੀ ਸ਼ਾਮਿਲ ਹੋ ਗਏ। ਅੱਜ ਯਮਨ ਦੁਨੀਆ ਦੀ ਸਭ ਤੋਂ ਵੱਡੀ ਹਿਊਮੈਨਿਟੇਰੀਅਨ ਤਬਾਹੀ ਦਾ ਸ਼ਿਕਾਰ ਹੈ। ਲੱਖਾਂ ਬੱਚੇ ਭੁੱਖਮਰੀ ਕਰਕੇ ਮਰ ਰਹੇ ਹਨ, ਹਸਪਤਾਲਾਂ ਕੋਲ ਦਵਾਈਆਂ ਨਹੀਂ। ਪਾਣੀ ਦੀ ਘਾਟ, ਸਾਫ਼ ਸੰਚਾਰ ਦਾ ਅਭਾਵ ਅਤੇ ਰੋਜ਼ਾਨਾ ਧਮਾਕੇ ਲੋਕਾਂ ਨੂੰ ਜੀਵਨ ਲਾਸ਼ਾਂ ਵਾਂਗ ਚੱਲਣ 'ਤੇ ਮਜਬੂਰ ਕਰ ਰਹੇ ਹਨ। ਇੱਥੇ ਦੇ ਲੋਕ ਸਿਰਫ਼ ਦੁਨੀਆ ਦੀ ਰਹਿਮ 'ਤੇ ਜੀ ਰਹੇ ਹਨ। ਚੌਥਾ ਦੇਸ਼ ਸੋਮਾਲੀਆ। ਸੋਮਾਲੀਆ ਵਿੱਚ ਸਾਲਾਂ ਤੋਂ ਨਾ ਕੋਈ ਢੰਗ ਦੀ ਸਰਕਾਰ ਹੈ, ਨਾ ਨਿਆਂ ਦੀ ਲਕੀਰ। ਅਲ ਸ਼ਬਾਬ ਵਰਗੀਆਂ ਟੈਰਰ ਗਰੁੱਪ ਨੇ ਇੱਥੇ ਆਤੰਕ ਮਚਾ ਰੱਖਿਆ ਹੈ। ਸਮੁੰਦਰੀ ਡਾਕੂ ਦੁਨੀਆ ਭਰ ਦੇ ਜਹਾਜ਼ ਲੁੱਟਦੇ ਹਨ। ਇੱਥੇ ਲੜਕੀਆਂ ਦਾ ਅਗਵਾ, ਜਨਾਨੀ ਉੱਤੇ ਹਿੰਸਾ ਅਤੇ ਭੁੱਖਮਰੀ ਸਾਰੇ ਆਮ ਹਨ। ਲੋਕ ਅੱਜ ਵੀ ਝੌਂਪੜੀਆਂ 'ਚ ਰਹਿੰਦੇ ਹਨ, ਇਲਾਜ ਦੀ ਕੋਈ ਸਹੂਲਤ ਨਹੀਂ ਤੇ ਵੱਧਦੀ ਹਿੰਸਾ 'ਚ ਭਵਿੱਖ ਦੇ ਕੋਈ ਆਸਾਰ ਨਹੀਂ। ਪੰਜਵਾਂ ਅਤੇ ਆਖਰੀ ਦੇਸ਼ ਮੈਕਸੀਕੋ। ਮੈਕਸੀਕੋ ਇੱਕ ਵਧੀਆ ਵਿਕਸਿਤ ਦੇਸ਼ ਹੈ, ਪਰ ਕੁਝ ਸੂਬੇ ਜਿਵੇਂ ਕਿ ਸਿਨਾਲੋਆ, ਗੁਏਰੇਰੋ ਅਤੇ ਮਿਚੋਆਕਾਨ, ਇੱਥੋਂ ਹਰ ਰੋਜ਼ ਲਹੂ ਵਗਦਾ ਹੈ। ਇੱਥੇ ਡਰੱਗ ਕਾਰਟੇਲ ਦਾ ਰਾਜ ਹੈ, ਉਹ ਆਪਣਾ ਇਨਸਾਫ਼ ਖੁਦ ਲਿਖਦੇ ਹਨ। ਪੁਲਿਸ ਦੇ ਵੀ ਕਈ ਅਫ਼ਸਰ ਗੈਂਗਸ ਨਾਲ ਮਿਲੇ ਹੋਏ ਹੁੰਦੇ ਹਨ। ਅਗਵਾਵਾਂ, ਕਤਲ, ਗੈਂਗਵਾਰ ਇਹ ਇਲਾਕਿਆਂ ਦੀ ਦਿਨਚਰੀ ਬਣ ਚੁੱਕੀ ਹੈ।
ਲੋਕ ਸਵੇਰੇ ਕੰਮ 'ਤੇ ਜਾਂਦੇ ਹੋਏ ਪਤਾ ਨਹੀਂ ਹੁੰਦਾ ਵਾਪਸ ਘਰ ਆਉਣਗੇ ਜਾਂ ਨਹੀਂ। ਇਹ ਦੇਸ਼ ਟੂਰਿਜ਼ਮ 'ਚ ਆਉਂਦਾ ਹੈ, ਪਰ ਇਹਨਾਂ ਖਤਰਨਾਕ ਥਾਵਾਂ ਵਿੱਚੋਂ ਕੋਈ ਵੀ ਜ਼ਿਆਦਾ ਨਹੀਂ। ਇਹ ਸਾਰੇ ਦੇਸ਼ ਸਾਨੂੰ ਇਹ ਸਿਖਾਉਂਦੇ ਹਨ ਕਿ ਅਸੀਂ ਜਿੱਥੇ ਆਜ਼ਾਦੀ ਤੇ ਸ਼ਾਂਤੀ ਨਾਲ ਜੀ ਰਹੇ ਹਾਂ, ਉਹ ਇੱਕ ਨੇਮਤ ਹੈ। ਤੁਸੀਂ ਦੱਸੋ, ਤੁਹਾਨੂੰ ਇਹਨਾਂ ਵਿੱਚੋਂ ਸਭ ਤੋਂ ਜ਼ਿਆਦਾ ਖਤਰਨਾਕ ਦੇਸ਼ ਕਿਹੜਾ ਲੱਗਿਆ? ਕਮੈਂਟ ਕਰਕੇ ਦੱਸੋ। ਜੇਕਰ ਤੁਸੀਂ ਚਾਹੁੰਦੇ ਹੋ ਹੋਰ ਐਜੂਕੇਟਿਵ ਅਤੇ ਰੀਅਲ ਫੈਕਟਸ ਨਾਲ ਭਰਪੂਰ ਵੀਡੀਓਜ਼, ਤਾਂ ਚੈਨਲ ਨੂੰ ਫੋਲੋ ਕਰਨਾ ਨਾ ਭੁੱਲਣਾ। ਚੰਗਾ ਜੀ, ਸਤਿ ਸ਼੍ਰੀ ਅਕਾਲ।